ਵਿਸਾਖੀ ਦਾ ਤਿਉਹਾਰ ਜਿੱਥੇ ਵਿਸ਼ਵ ਭਰ ਦੇ ਵਿੱਚ ਜਿਹੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਇੱਕ ਤਰਫਾ ਜੇ ਦੱਸ ਦਈਏ ਕਿ ਅੱਜ ਦੇ ਦਿਨ ਖਾਲਸਾ ਪੰਥ ਦੀ ਸਾਜਣਾ ਜੋ ਆ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀਗੀ, ਤਾਂ ਉੱਥੇ ਹੀ ਇੱਕ ਇਤਿਹਾਸ ਇਹ ਵੀ ਜੋ ਹੈ ਜਲਿਆਂਵਾਲੇ ਬਾਗ ਦੇ ਨਾਲ ਜੁੜਦਾ ਵਿਸਾਖੀ ਦਾ ਕਿ ਅੱਜ ਦੇ ਦਿਨ General Dyer ਵੱਲੋਂ ਜਿਹੜਾ ਇੱਕ ਆਪਣੀ ਫੌਜਾਂ ਨੂੰ, ਅੰਗਰੇਜ਼ੀ ਫੌਜਾਂ ਨੂੰ ਆਰਡਰ ਦੇ ਦਿੱਤੇ ਗਏ ਸਨ ਕਿ ਗੋਲੀ ਚਲਾਉਣ ਦੇ। ਤਾਂ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਪੰਜਾਬੀ ਸੀਗੇ ਅੱਜ ਜਲਿਆਂਵਾਲੇ ਬਾਗ ਦੇ ਅੰਦਰ ਅੱਜ ਦੇ ਦਿਨ 1919 ਈਸਵੀ ਨੂੰ, ਤਾਂ ਉਹਨਾਂ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਿਆਂਵਾਲੇ ਬਾਗ ਦੀਆਂ ਤੇ ਤੁਹਾਡੇ ਨਾਲ ਅੰਦਰ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਨੇ, ਜਿਹੜੇ ਲੋਕ ਨੇ ਵਿਸ਼ੇਸ਼ ਤੌਰ ਦੇ ਉੱਤੇ ਜਲਿਆਂਵਾਲੇ ਬਾਗ ਦੇ ਵਿੱਚ ਆਉਂਦੇ ਨੇ, ਕਿਉਂਕਿ ਅੱਜ ਦੇ ਦਿਨ ਇੱਕ ਕਾਂਡ ਜੋ ਇਹ ਵਾਪਰਿਆ ਸੀਗਾ ਜਿਸ ਦੇ ਵਿੱਚ General Dyer ਨੂੰ ਜਿਹੜੇ ਗੋਲੀ ਚਲਾਉਣ ਦੇ ਜਿਹੜੇ ਆਰਡਰ ਦੇ ਦਿੱਤੇ ਗਏ ਸਨ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਜਲਿਆਂਵਾਲੇ ਬਾਗ ਦੀ ਉਹੀ ਇਤਿਹਾਸਿਕ ਗਲੀ ਆ ਜੋ ਜਿਸ ਦੇ ਵਿੱਚ ਉਸ ਵੇਲੇ ਜੋ ਫੌਜਾਂ ਵੱਲੋਂ ਆ ਕੇ ਆਪਣੀਆਂ ਫੌਜਾਂ ਤੈਨਾਤ ਕਰਕੇ ਜੋ ਆ ਗੋਲੀਆਂ ਚਲਾਈਆਂ ਗਈਆਂ ਸਨ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਇਹ ਇਤਿਹਾਸਿਕ ਗਲੀ ਦੇ ਵਿੱਚ ਅੱਜ ਵੀ ਉਸੇ ਤਰੀਕੇ ਦੇ ਨਾਲ ਜੋ ਲੋਕ ਇੱਥੇ ਪਹੁੰਚਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਜੋ ਜਲਿਆਂਵਾਲੇ ਬਾਗ ਵਿਖੇ ਆਉਂਦੇ ਨੇ, ਤਾਂ ਇੱਥੇ ਆ ਕੇ ਉਸ ਵੇਲੇ ਦੇ ਵਿੱਚ ਜੋ ਦਰਦਨਾਕ ਹਾਦਸਾ ਸੀਗਾ ਜਿਸ ਦੇ ਵਿੱਚ ਕਈ ਲੋਕਾਂ ਨੇ ਕੰਧਾਂ ਟੱਪ ਕੇ ਜਾਂ ਇਸ ਖੂਹ ਦੇ ਵਿੱਚ ਵੀ, ਇਤਿਹਾਸਿਕ ਖੂਹ ਵੀ ਜਿਹੜਾ ਹੈਗਾ ਉਸ ਦੇ ਵੀ ਤੁਹਾਨੂੰ ਜ਼ਰੂਰ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਉੱਥੇ ਛਾਲਾਂ ਮਾਰ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਮੌਕੇ ਦੇ ਉੱਤੇ ਜੋ ਹਾਲਾਤ ਬਣੇ ਸਨ। ਤਾਂ ਉਸ ਤੋਂ ਇਲਾਵਾ ਇਹ ਤੁਸੀਂ ਵੇਖ ਸਕਦੇ ਹੋ ਕਿ ਅੱਜ ਜੋ ਸ਼ਹੀਦਾਂ ਦੇ ਪਰਿਵਾਰ ਨੇ ਉਹ ਵੀ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ। ਤਾਂ ਉਹਨਾਂ ਵੱਲੋਂ ਵੀ ਇੱਥੇ ਪਹੁੰਚ ਕੇ ਜੋ ਉਸ ਵੇਲੇ ਦਾ ਦੁਖਦ ਘਟਨਾ ਜੋ ਉਸ ਵੇਲੇ ਵਾਪਰੀ ਸੀ ਉਸ ਨੂੰ ਯਾਦ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਜਲਿਆਂਵਾਲੇ ਬਾਗ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜਿਹੜੀ ਗੈਲਰੀਜ਼ ਬਣਾਈਆਂ ਗਈਆਂ ਨੇ, ਜਿਹੜੇ ਲੋਕ ਉਸ ਵੇਲੇ ਸ਼ਹੀਦ ਹੋਏ ਸਨ ਜਲਿਆਂਵਾਲੇ ਬਾਗ ਵਿਖੇ, ਤਾਂ ਉਸ ਗੈਲਰੀਆਂ ਦੇ ਵੀ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀਆਂ ਕਰਦੇ ਹਾਂ। ਇੱਕ ਅਮਰ ਜੋਤੀ ਹੈ, ਜੋ ਜੋਤ ਆ ਉਹ ਵੀ ਇੱਥੇ ਜਗਦੀ ਆ। ਤਾਂ ਕਿਤੇ ਨਾ ਕਿਤੇ ਉਸ ਵੇਲੇ ਦਾ ਜਿਹੜੀ ਦੁਖਦ ਘਟਨਾ ਸੀਗੀ ਅੱਜ ਦੇ ਦਿਨ 13 ਅਪ੍ਰੈਲ 1919 ਨੂੰ ਯਾਦ ਕਰਦੇ ਜੋ ਲੋਕ ਨੇ ਦੇਸ਼ ਵਿਦੇਸ਼ ਤੋਂ ਵੀ ਇੱਥੇ ਪਹੁੰਚਦੇ ਨੇ। ਤਾਂ ਅੱਜ ਦੇ ਦਿਨ ਜੋ ਉਸ General Dyer ਵੱਲੋਂ ਜੋ ਆਪਣੀਆਂ ਫੌਜਾਂ ਦੇ ਨਾਲ ਚਾਰ ਚੁਫੇਰਿਓਂ ਗੋਲੀ ਜੋ ਚਲਾ ਕੇ ਜੋ ਇੱਥੋਂ ਲੋਕ ਜਿਹੜੇ ਉਹ ਸ਼ਹੀਦ ਕੀਤੇ ਗਏ, ਜਿਹੜੇ ਲੋਕ ਵਿਸਾਖੀ ਦਾ ਮੇਲਾ ਵੇਖਣ ਵਾਸਤੇ ਜੋ ਇੱਥੇ ਪਹੁੰਚੇ ਸਨ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਦੇ ਦਿਨ ਵੀ ਜੋ ਲੋਕ ਇੱਥੇ ਪਹੁੰਚਦੇ ਨੇ। ਤਾਂ ਇਹ ਜੋ ਗੈਲਰੀ ਇਸ ਗੈਲਰੀ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਵੱਲੋਂ ਇੱਥੇ ਆ ਕੇ ਜੋ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਪਹੁੰਚਦੀਆਂ ਨੇ, ਤਾਂ ਉਹਨਾਂ ਤੋਂ ਉੱਥੇ ਦਰਸ਼ਨ ਕਰਨ ਤੋਂ ਬਾਅਦ ਜੋ ਇੱਥੇ ਆ ਕੇ ਇਸ ਗੈਲਰੀ ਦੇ ਵਿੱਚ ਵੀ ਪਹੁੰਚਦੇ ਨੇ। ਤਾਂ ਇਹ ਉਹ ਸ਼ਹੀਦ ਨੇ ਮਦਨ ਲਾਲ ਢਿੰਗਰਾ ਜੀ, ਲਾਲਾ ਲਾਜਪਤ ਰਾਏ ਜੀ। ਤਾਂ ਇਹਨਾਂ ਸਾਰਿਆਂ ਇੱਥੇ ਜੋ ਸ਼ਹਾਦਤ ਉਸ ਵੇਲੇ ਜਿਹੜੀ ਹੋਈ ਸੀਗੀ, ਤਾਂ ਇਹ ਖਾਸ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਕਾਫੀ ਜ਼ਿਆਦਾ ਜੋ ਲੋਕ ਨੇ ਇੱਥੇ ਆ ਕੇ ਦਰਸ਼ਨ ਦੀਦਾਰੇ ਕਰਦੇ ਨੇ। ਤਾਂ ਇਹ ਜੋ ਗਾਗਰ ਹੈ, ਤਾਂ ਸ਼ਹੀਦ ਊਧਮ ਸਿੰਘ ਜੀ ਵੀ ਜੋ ਇੱਥੇ ਉਹਨਾਂ ਦੇ ਨਾਲ ਜਿਹੜੀ ਇੱਕ ਗਾਗਰ ਦਾ ਵੀ ਇਤਿਹਾਸ ਜੋ ਇੱਕ ਬੜਾ ਵੱਡਾ ਜੋ ਜੁੜਿਆ ਹੋਇਆ। ਤਾਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਦੂਸਰੇ ਤਰਫਾਂ ਦੀਆਂ ਵੀ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਚੱਲ ਕੇ। ਤਾਂ ਅੱਜ ਦੇ ਦਿਨ ਖਾਸ ਕਰਕੇ ਜੋ ਪੂਰੇ ਜਲਿਆਂਵਾਲੇ ਬਾਗ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ 19 ਜੁਲਾਈ 1974 ਨੂੰ ਭਾਰਤ ਲਿਆਇਆ ਗਿਆ ਸ਼ਹੀਦ ਊਧਮ ਸਿੰਘ ਜੀ ਦੀ ਅਸਥੀਆਂ, ਤਾਂ ਉਹਨਾਂ ਦੀਆਂ ਅਸਥੀਆਂ ਇਸ ਗਾਗਰ ਦੇ ਵਿੱਚ ਜੋ ਹੈ ਭਾਰਤ ਲਿਆਈਆਂ ਗਈਆਂ ਸਨ ਸ਼ਹੀਦ ਊਧਮ ਸਿੰਘ ਜੀ ਦੀਆਂ। ਤਾਂ ਇਹ ਜੋ ਖਾਸ ਇਤਿਹਾਸ ਸ਼੍ਰੀ amritsar ਸਾਹਿਬ ਜੀ ਦੇ ਨਾਲ ਜੁੜਿਆ ਹੋਇਆ, ਤਾਂ ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੱਜ ਦੀਆਂ, ਤੁਸੀਂ ਵੇਖ ਸਕਦੇ ਹੋ। ਤਾਂ ਜਿਹੜਾ ਸ਼ਹੀਦੀ ਖੂਹ ਹੈ ਉਹਦੀ ਤਸਵੀਰ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਕਿ ਅੱਜ ਜੋ ਸ਼ਹੀਦੀ ਖੂਹ ਦੇ ਵਿੱਚ ਵੀ ਜਿਸ ਵੇਲੇ ਜਦੋਂ ਅਟੈਕ ਹੁੰਦਾ ਤਾਂ ਉੱਥੇ, ਤਾਂ ਉਸ ਤੋਂ ਪਹਿਲਾਂ ਤੁਸੀਂ ਇਹ ਵੇਖ ਸਕਦੇ ਹੋ ਕਿ ਅਮਰ ਜੋਤੀ ਜੋ ਇੱਥੇ ਸ਼ਹਾਦਤ ਨੂੰ ਯਾਦ ਰੱਖਦੇ ਹੋਏ ਜਿਹੜੀ ਅਮਰ ਜੋਤ ਹੈ ਉਸ ਵੇਲੇ ਦੀ ਚੱਲ ਰਹੀ ਹੈ, ਜਗ ਰਹੀ ਹੈ, ਤਾਂ ਇੱਥੇ ਹਰ ਕੋਈ ਆ ਕੇ ਨਤਮਸਤਕ ਹੁੰਦਾ। ਤਾਂ ਜਿਹੜੇ ਫਰੀਡਮ ਫਾਈਟਰਸ ਦੇ ਪਰਿਵਾਰ ਵੀ ਹੈਗੇ ਨੇ, ਉਹ ਵੀ ਇੱਥੇ ਜ਼ਰੂਰ ਆ ਕੇ ਨਤਮਸਤਕ ਹੁੰਦੇ ਨੇ। ਤੇ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਨਾਲ ਅੱਗੇ ਚੱਲ ਕੇ ਜੋ ਹੋਰ ਵੀ ਜਿਹੜੀਆਂ ਤਸਵੀਰਾਂ ਨੇ ਜਲਿਆਂਵਾਲੇ ਬਾਗ ਦੀਆਂ, ਉਹ ਵੀ ਸਾਂਝੀਆਂ ਕੀਤੀਆਂ ਜਾਣ। ਤਾਂ ਅਸੀਂ ਬਾਹਰ ਚੱਲ ਕੇ ਵੀ ਤੁਹਾਡੇ ਨਾਲ ਹੋਰ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਜਿਹੜੀਆਂ ਹੋਰ ਵੀ ਗੈਲਰੀਜ਼ ਬਣੀਆਂ ਨੇ, ਜੋ ਇਤਿਹਾਸਿਕ ਖੂਹ ਹੈ, ਖੂਹ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਅੱਜ ਦੇ ਦਿਨ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜੋ ਕਿ ਜਿੱਥੇ ਕਿ ਦੇਸ਼ ਵਿਸ਼ਵ ਭਰ ਦੇ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ, ਤਾਂ ਉਹਨਾਂ ਪਰਿਵਾਰਾਂ ਵਾਸਤੇ ਕਿਤੇ ਨਾ ਕਿਤੇ ਅੱਜ ਦੇ ਦਿਨ ਦੁਖਦ ਵੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਜੀਅ ਨੇ ਅੱਜ ਦੇ ਦਿਨ ਗਏ ਸਨ, ਜਦੋਂ General Dyer ਵੱਲੋਂ ਗੋਲੀ ਚਲਾ ਕੇ ਗੋਲੀ ਦੇ ਆਰਡਰ ਜੋ ਦਿੱਤੇ ਗਏ ਸਨ, ਤਾਂ ਕਾਫੀ ਲੋਕ ਜੋ ਉਸ ਵੇਲੇ ਸ਼ਹੀਦ ਹੋਏ ਸਨ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਲਿਆਂਵਾਲੇ ਬਾਗ ਤੋਂ। ਤਾਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਇਸ ਤਰਫ ਵੀ ਜ਼ਰੂਰ ਤਸਵੀਰ ਸਾਂਝੀ ਕੀਤੀ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਅੱਜ VIPs ਵੀ ਆਉਣੇ ਆ, ਉਹਨਾਂ ਵੱਲੋਂ ਵੀ ਇੱਥੇ ਆ ਕੇ ਜੋ ਸ਼ਰਧਾਂਜਲੀ ਵਿਸ਼ੇਸ਼ ਤੌਰ ਦੇ ਉੱਤੇ ਦਿੱਤੀ ਜਾਣੀ ਹੈਗੀ ਆ। ਤਾਂ ਇਹ ਸ਼ਹੀਦੀ ਸਮਾਰਕ ਜੋ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਕੋਸ਼ਿਸ਼ ਕਰਦੇ ਹਾਂ ਕਿ ਜੋ ਫਰੀਡਮ ਫਾਈਟਰਸ ਨੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਗੱਲ ਕਰ ਸਕੀਏ। ਤਾਂ ਸ਼ਹੀਦੀ ਸਮਾਰਕ ਤੋਂ ਬਾਅਦ ਤੁਹਾਡੇ ਨਾਲ ਸ਼ਹੀਦੀ ਖੂਹ ਜਿਹੜਾ ਹੈਗਾ, ਉਸ ਦੀਆਂ ਵਿਸ਼ੇਸ਼ ਤਸਵੀਰਾਂ ਜ਼ਰੂਰ ਸਾਂਝਾ ਕਰਦੇ ਹਾਂ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਸ਼ਹੀਦੀ ਖੂਹ ਦੀ ਜਿਹੜੀ ਤਸਵੀਰ ਆ, ਉਹ ਵੀ ਸਾਂਝੀ ਕੀਤੀ ਜਾਵੇ ਕਿ ਇਸ ਖੂਹ ਦੇ ਵਿੱਚ ਜੋ ਉਸ ਵੇਲੇ ਜਦੋਂ ਘਟਨਾ ਵਾਪਰਦੀ ਹੈ, ਜਦੋਂ ਗੋਲੀਕਾਂਡ ਹੁੰਦਾ, ਜਦੋਂ General Dyer ਵੱਲੋਂ ਨੇ ਜੋ ਗੋਲੀਆਂ ਜੋ ਉਸ ਵੱਲੋਂ, ਉਸ ਦੀ ਫੌਜ ਵੱਲੋਂ, ਜੋ ਹੁਕੂਮਤ ਵੱਲੋਂ ਉਸ ਦੀ ਚਲਾਈਆਂ ਜਾਂਦੀਆਂ ਨੇ, ਤਾਂ ਆਪਣੀ ਜਾਨ ਬਚਾਉਣ ਵਾਸਤੇ ਜੋ ਲੋਕ ਸੀਗੇ ਉਸ ਵੇਲੇ ਇਸ ਖੂਹ ਦੇ ਵਿੱਚ ਵੀ ਛਾਲ ਮਾਰ ਕੇ ਉਹਨਾਂ ਵੱਲੋਂ ਜਿਹੜਾ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲਾਤ ਬਹੁਤ ਮਾੜੇ ਉਸ ਵੇਲੇ ਬਣਾਏ ਗਏ ਸਨ ਅੰਗਰੇਜ਼ੀ ਹੁਕੂਮਤ ਵੱਲੋਂ। ਤਾਂ ਇਸ ਖੂਹ ਦੇ ਵਿੱਚ ਜੋ ਉਹਨਾਂ ਵੱਲੋਂ ਛਲਾਂਗ ਲਗਾ ਕੇ ਜੋ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਹਾਲਾਤ ਇੰਨੇ ਕੁ ਨਾਜ਼ੁਕ ਸੀ ਕਿ ਉਸ ਵੇਲੇ ਕਿ ਉਹਨਾਂ ਦੀ ਜਾਨ ਨਹੀਂ ਬਚ ਸਕੀ। ਤਾਂ ਇਹ ਉਹੀ Jallianwala Bagh ਹੈ, ਇਹ ਉਹੀ ਖੂਹ ਹੈ ਜਦੋਂ ਹਜ਼ਾਰਾਂ ਲੋਕਾਂ ਵੱਲੋਂ ਆਪਣੀ ਜਾਨ ਇਸ ਖੂਹ ਦੇ ਵਿੱਚ ਛਾਲ ਮਾਰ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਹ ਸਾਹਮਣੇ ਉਹ ਦੀਵਾਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਜਿਸ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਹਾਲੇ ਤੱਕ ਜੋ ਸਾਂਭੇ ਹੋਏ ਨੇ। ਤਾਂ ਉਹ ਗੋਲੀਆਂ ਦੇ ਨਿਸ਼ਾਨ ਵੀ ਜੋ ਤੁਹਾਡੇ ਨਾਲ ਹੁਣੇ ਸਾਂਝੇ ਕਰਦੇ ਹਾਂ ਕਿ ਕਾਫੀ ਕੀ ਹਾਲਾਤ ਸਨ ਉਸ ਵੇਲੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਲੋਕ ਨੇ ਇੱਥੇ ਪਹੁੰਚ ਕੇ ਤਾਂ ਇੱਥੋਂ ਦਾ ਇਤਿਹਾਸ ਜੋ ਜਾਣਨ ਦੀ ਕੋਸ਼ਿਸ਼ ਕਰਦੇ ਨੇ, ਦੇਖਦੇ ਨੇ, ਸੁਣਦੇ ਨੇ। ਤਾਂ ਇਹ ਜੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਇਹ ਜੋ ਉਹ ਦੀਵਾਰ ਹੈ ਜਿੱਥੇ ਗੋਲੀਆਂ ਚਲਾਈਆਂ ਗਈਆਂ ਸਨ, ਗੋਲੀਆਂ ਦੇ ਨਿਸ਼ਾਨ ਹੈਗੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਿਆਂਵਾਲੇ ਬਾਗ ਦੀਆਂ। ਤਾਂ ਅੱਜ ਦੇ ਦਿਨ ਜਿੱਥੇ ਪਹਿਲਾਂ ਕਈ ਸਰਕਾਰੀ ਮਹਿਕਮੇ ਜਾਂ ਸਰਕਾਰਾਂ ਦੇ ਨੁਮਾਇੰਦੇ ਇੱਥੇ ਪਹੁੰਚਦੇ ਸਨ, ਤਾਂ ਇੱਥੇ ਆ ਕੇ ਸ਼ਹੀਦਾਂ ਨੂੰ ਨਮਨ ਕਰਦੇ ਸਨ। ਤਾਂ ਇਹ ਤਸਵੀਰਾਂ ਬੁਲਟ ਮਾਰਕਸ ਜੋ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਇਹ ਜੋ ਇਸ ਕੰਧ ਦਾ ਆਪਣਾ ਇਤਿਹਾਸ ਜੋ ਹੈ ਤੁਹਾਡੇ ਨਾਲ ਇਤਿਹਾਸ ਸਾਂਝਾ ਕਰ ਦਿੰਦੇ ਆ, ਮਹੱਤਵ ਹੈ। ਇਸ ਕੰਧ ਦਾ ਆਪਣਾ ਇਤਿਹਾਸਕ ਮਹੱਤਵ ਹੈ ਕਿਉਂਕਿ ਇਸ ਵਿੱਚ ਗੋਲੀਆਂ ਦੇ 28 ਨਿਸ਼ਾਨ ਹਨ ਜੋ General Dyer ਨੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ। ਸੋ ਇੱਥੇ ਤੁਸੀਂ ਵੇਖ ਸਕਦੇ ਹੋ, ਇੱਥੇ ਰੋਲਟ ਐਕਟ ਦੇ ਵਿਰੁੱਧ ਇੱਕ ਵਿੱਚ ਜੋ ਇੱਕ ਇਕੱਠ ਹੋਇਆ ਸੀ, ਤਾਂ ਉਸ ਇਕੱਠ ਦੌਰਾਨ ਜੋ ਆ ਇੱਥੇ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ। ਤਾਂ ਕੁਝ ਲੋਕ ਵੀ ਜੋ ਇੱਥੇ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਦਿਨ ਨੂੰ ਲੈ ਕੇ ਕੀ ਕਹਿਣਾ ਹੈ। ਤਾਂ ਜ਼ਰੂਰ ਇੱਥੇ ਜੋ ਭੈਣ ਜੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲ ਕਰਾਂਗੇ। ਤਾਂ ਅੱਜ 13 ਅਪ੍ਰੈਲ 1919 ਨੂੰ ਜਦੋਂ ਗੋਲੀਕਾਂਡ ਹੋਇਆ ਸੀ, General Dyer ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ, ਕਾਫੀ ਮਾੜੇ ਹਾਲਾਤ ਬਣੇ ਸਨ, ਤਾਂ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਬਹੁਤ ਦੁੱਖ ਲੱਗਾ ਜੀ, ਬਹੁਤ ਮਾੜੀ ਗੱਲ ਆ। ਆਪਣੇ ਸੀ, ਪੰਜਾਬੀ ਸੀ, ਬਹੁਤ ਦੁੱਖ ਲੱਗਾ ਇਸ ਗੱਲ ਦਾ। ਦੁੱਖ ਪ੍ਰਗਟ ਕਰਦੇ ਇਸ ਗੱਲ ਦਾ। ਹਾਂਜੀ।
ਕਿ ਜਿੱਥੇ ਇੱਕ ਤਰਫਾ ਪੂਰੇ ਦੇਸ਼ ਭਰ ਦੇ ਵਿੱਚ, ਵਿਸ਼ਵ ਭਰ ਦੇ ਵਿੱਚ ਜੋ ਅੱਜ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ, ਤਾਂ ਉੱਥੇ ਹੀ ਜਿਹੜੇ ਪਰਿਵਾਰਾਂ ਦੇ ਜੋ ਲੋਕ ਸੀਗੇ, ਜਿਹੜੇ ਸ਼ਹੀਦ ਊਧਮ ਸਿੰਘ ਜੀ, ਉਹਨਾਂ ਜਦੋਂ ਇੱਥੇ ਸ਼ਹਾਦਤ ਦਿੱਤੀ ਗਈ, ਤਾਂ ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਲੱਗਾ ਇਸ ਗੱਲ ਦਾ ਜੀ। ਦੁੱਖ ਹੈ ਇਸ ਗੱਲ ਦਾ, ਹੋਰ ਮਾੜੀ ਗੱਲ ਆ। ਆਪਾਂ ਦੁੱਖ ਪ੍ਰਗਟ ਕਰਨ ਆਏ ਇਸ ਗੱਲ ਦਾ। ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਕਿ ਜੋ ਇੱਥੋਂ ਲੋਕ ਵੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਦੁੱਖ ਪ੍ਰਗਟ ਕਰਨ ਲਈ ਪਹੁੰਚੇ। ਤਾਂ ਕਿਵੇਂ ਵੇਖਦੇ ਹੋ ਕਿ ਅੱਜ ਦੇ ਦਿਨ ਜਿੱਥੇ ਕਿ ਇੱਕ ਤਰਫਾ ਪੂਰੇ ਵਿਸ਼ਵ ਭਰ ਦੇ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ, ਤੇ ਉੱਥੇ ਜਦੋਂ ਇੱਕ ਸਭਾ 13 ਅਪ੍ਰੈਲ 1919 ਨੂੰ ਇੱਥੇ ਇਕੱਠੀ ਹੋਈ ਸੀਗੀ, ਜਿਸ ਦੇ ਵਿੱਚ ਜੋ ਇੱਕ ਰੋਲਟ ਐਕਟ ਦੇ ਜੋ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਲੈ ਕੇ ਕਾਫੀ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਸਨ, ਤਾਂ General Dyer ਵੱਲੋਂ ਇੱਥੇ ਗੋਲੀਆਂ ਚਲਾਈਆਂ ਗਈਆਂ ਸਨ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਇਹ General Dyer ਨੇ ਗੋਲੀਆਂ ਚਲਾਈਆਂ ਸੀ ਤੇ ਬਹੁਤ ਜਾਨੀ ਨੁਕਸਾਨ ਹੋਏ ਸੀ। ਆਪਾਂ ਨੇ ਵੀ ਸੁਣਿਆ, ਇਤਿਹਾਸ ਪੜ੍ਹਿਆ ਤੇ ਪਰ ਆਪਾਂ ਦੇਖਦੇ ਆ ਰਹੇ ਹਾਂ ਵੀ ਇਹ ਜਲਿਆਂਵਾਲੇ ਬਾਗ ਬਾਰੇ ਕੋਈ ਗਾਈਡ ਨਹੀਂ ਰੱਖਿਆ ਇਹਨਾਂ ਨੇ ਇੱਥੇ। ਕੋਈ ਗਾਈਡ ਜ਼ਰੂਰੀ ਹੋਣਾ ਚਾਹੀਦਾ ਇੱਥੇ ਦੱਸਣ ਵਾਸਤੇ ਬੱਚਿਆਂ ਨੂੰ, ਤੇ ਸਿਰਫ ਇਕੱਲੇ ਟੀਵੀ ਜਾਂ ਕੋਈ ਫਿਲਮ ਦਿਖਾਉਣ ਨਾਲ ਨਹੀਂ ਪਤਾ ਲੱਗਦਾ। ਕਿਸੇ ਬੱਚੇ ਨੂੰ ਦੱਸਣਾ ਚਾਹੀਦਾ ਵੀ ਇੱਥੇ ਕੀ ਹੋਇਆ ਸੀ, ਵੀ ਇਦਾਂ ਹੋਇਆ ਸੀ, ਇੱਥੇ ਗੋਲੀਆਂ ਚੱਲੀਆਂ ਸੀ। ਕੋਈ ਗਾਈਡ ਨਹੀਂ ਹੈਗਾ ਇੱਥੇ ਜੀ, ਕੋਈ ਗਾਈਡ ਹੋਣਾ ਜ਼ਰੂਰੀ ਹੈ ਇੱਥੇ।
ਤਾਂ ਪਿੱਛੇ ਜਿਹੇ ਸਰਕਾਰ ਵੱਲੋਂ ਜ਼ਰੂਰ ਉਸ ਦਿੱਖ ਨੂੰ ਵੀ ਥੋੜਾ ਚੇਂਜ ਕੀਤਾ ਗਿਆ ਕਿ ਜੋ ਪੁਰਾਣੀ ਦਿੱਖ ਸੀਗੀ, ਪੁਰਾਣੇ ਚਿੰਨ੍ਹ ਸੀਗੇ, ਤਾਂ ਉਹ ਵੀ ਮਿਟਾ ਦਿੱਤੇ ਗਏ ਸਨ। ਤਾਂ ਕੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਕਿਸ ਤਰੀਕੇ ਨਾਲ ਪਤਾ ਲੱਗ ਸਕੇਗਾ ਕਿ ਤੁਹਾਨੂੰ ਲੱਗਦਾ ਕਿ ਉਹ ਪੁਰਾਣੀ ਦਿੱਖ ਹੋਣੀ ਜ਼ਰੂਰੀ ਸੀਗੀ ਅੱਜ ਦੇ ਸਮੇਂ 'ਚ?
ਹਾਂਜੀ, ਤੁਸੀਂ ਇੱਦਾਂ ਲਾਓ ਜੀ, ਸ਼ਹੀਦ ਊਧਮ ਸਿੰਘ ਸਨ, ਉਹਨਾਂ ਬਾਰੇ ਜਿਹੜਾ ਉਹਨਾਂ ਦਾ ਬੁੱਤ ਸੀ ਉਹ ਪਿਛਲੀ ਸਾਈਡ ਕਰ ਦਿੱਤਾ ਗਿਆ। ਖਾਸ ਕਰਕੇ ਉਹ ਚਾਹੀਦਾ ਸੀ ਵੀ ਉਹ ਫਰੰਟ ਤੇ ਹੋਣਾ ਚਾਹੀਦਾ, ਪਰ ਇਹਨਾਂ ਨੂੰ ਚੁੱਕ ਕੇ ਪਿੱਛੇ ਕਰ ਦਿੱਤਾ ਗਿਆ। ਪਰ ਉਹ ਵੀ ਦੇਖਣਾ ਚਾਹੀਦਾ ਜੀ। ਉਹ ਬੱਚਿਆਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਊਧਮ ਸਿੰਘ ਬਾਰੇ ਵੀ ਕਿਹਨੇ ਜਲਿਆਂਵਾਲੇ ਬਾਗ ਦਾ ਬਦਲਾ ਲਿੱਤਾ ਸੀ, ਉਹਦੇ ਬਾਰੇ ਕੋਈ ਦੱਸ ਹੀ ਨਹੀਂ ਰਿਹਾ ਹੈਗਾ। ਖਾਸ ਕਰਕੇ ਊਧਮ ਸਿੰਘ ਬਾਰੇ ਇਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਜੀ। ਬਸ ਮੈਂ ਤਾਂ ਇਹੀ ਕਹਿਣਾ ਚਾਹਨਾ ਵੀ ਊਧਮ ਸਿੰਘ ਬਾਰੇ ਜ਼ਰੂਰ ਦੱਸੋ ਜੀ।
ਤਾਂ ਜ਼ਰੂਰ ਸਾਡੇ ਨਾਲ ਕੁਝ ਹੋਰ ਵੀ ਜੋ ਪਰਿਵਾਰ ਨੇ, ਜੋ ਲੋਕ ਨੇ ਸਾਡੇ ਨਾਲ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਦਿਨ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਜੋ ਹਾਲਾਤ ਉਸ ਵੇਲੇ ਇੱਥੇ ਬਣੇ ਸਨ ਤਾਂ ਕਾਫੀ ਮਾੜੇ ਹਾਲਾਤ ਸਨ। ਤਾਂ ਸਾਡੇ ਨਾਲ ਕੁਝ ਲੋਕ ਇੱਥੇ ਹੋਰ ਵੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦੇ ਦਿਨ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ। ਤਾਂ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਉਸ ਵੇਲੇ ਮਾਹੌਲ ਬਣਿਆ ਸੀਗਾ, ਜਲਿਆਂਵਾਲੇ ਬਾਗ ਵਿਖੇ ਇੱਕ ਕਾਂਡ ਵਾਪਰਿਆ ਸੀਗਾ, ਜਿੱਥੇ ਦੇਸ਼ ਭਰ ਦੇ ਵਿੱਚ, ਵਿਸ਼ਵ ਭਰ 'ਚ ਵਿਸਾਖੀ ਦਾ ਤਿਉਹਾਰ ਮਨਾਇਆ ਜਾ ਰਿਹਾ ਸੀਗਾ ਤੇ ਉੱਥੇ ਹੀ ਅੰਗਰੇਜ਼ਾਂ ਵੱਲੋਂ ਇੱਥੇ, ਅੰਗਰੇਜ਼ੀ ਹੁਕੂਮਤ ਵੱਲੋਂ ਇੱਥੇ ਅੰਨ੍ਹੇਵਾਹ ਗੋਲੀ ਚਲਾ ਕੇ ਜੋ ਸ਼ਹੀਦ ਕਰ ਦਿੱਤੇ ਗਏ ਸਨ।
ਅਸੀਂ ਅੱਗੇ ਵੀ ਤੁਹਾਡੇ ਵੀਰ ਨਾਲ ਗੱਲ ਕੀਤੀ ਸੀ ਕਿ ਮਤਲਬ ਜਿਸ ਤਰ੍ਹਾਂ ਛੋਟੇ ਬੱਚੇ ਆ, ਇਹਨਾਂ ਨੂੰ ਵੀ ਕਿ ਹਰ ਚੀਜ਼ ਕੋਈ ਪੰਜਾਬੀ ਹੋਵੇ ਜਾਂ ਕੋਈ ਇੱਥੇ ਸਕੂਲ 'ਚ ਕੋਈ ਦੱਸਦਾ ਹੋਵੇ ਤੇ ਬੜੀ ਚੀਜ਼ ਵਧੀਆ। ਗੱਲ ਬੜੀ ਦੁਖਦਾਈ ਵਾਲੀ ਆ। ਅੱਜ ਦਾ ਨਿਸ਼ਾਨ ਦੇਖਣ ਡਏ ਆ, ਮਤਲਬ ਗੱਲ ਸੁਣੀ ਦੀ ਆ ਤੇ ਬੜਾ ਦੁੱਖ ਇਸ ਚੀਜ਼ ਦਾ ਆਉਂਦਾ। ਇੱਕ ਚੀਜ਼ ਹੋਰ ਆ, ਬੱਚਿਆਂ ਨੂੰ ਨਾ ਇੱਥੇ ਕੋਈ ਚਾਹੀਦਾ ਵਿੱਚ ਜਿਹੜਾ ਹਰ ਗੱਲ ਕੱਲੀ ਕੱਲੀ ਦੱਸੇ, ਸਮਝਾਵੇ। ਹੁਣ ਬੱਚੇ ਸਾਨੂੰ ਪੁੱਛੀ ਜਾਂਦੇ ਆ, ਆਹ ਕੀ ਆ, ਉਹ ਕੀ ਆ, ਪਰ ਅਸੀਂ ਚਿਰ ਬਾਅਦ ਆਏ ਕੀ ਨਾ ਸਾਨੂੰ ਨਹੀਂ ਪਤਾ ਲੱਗਦਾ। ਇਹ ਗੱਲ ਆ, ਚਾਹੀਦਾ ਇੱਥੇ ਪ੍ਰਬੰਧ ਆ ਕਿ ਚਲੋ ਦੱਸਣ। ਇਹ ਗੱਲ ਆ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਜਲਿਆਂਵਾਲੇ ਬਾਗ ਦੀਆਂ, ਇਤਿਹਾਸ ਸਾਂਝਾ ਕੀਤਾ ਜਲਿਆਂਵਾਲਾ ਬਾਗ ਦਾ ਤੇ ਸ਼ਹੀਦ ਊਧਮ ਸਿੰਘ ਜੀ ਹੋਣਾਂ ਵੱਲੋਂ ਵੀ ਜੋ ਸ਼ਹਾਦਤਾਂ ਦਿੱਤੀਆਂ ਗਈਆਂ, ਕੱਲੇ ਕੱਲੇ ਇਤਿਹਾਸ ਦੇ ਨਾਲ ਤੁਹਾਨੂੰ ਜਾਣੂ ਕਰਾਇਆ। ਤਾਂ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।